ਦੋਸਤੋ, ਕੈਨੇਡਾ ਦੇ ਸਰੀ ਸ਼ਹਿਰ ਵਿੱਚ ਮਿੱਤਰਾਂ ਨਾਲ ਇੱਥੋਂ ਦੇ ਕੰਮਾਂ ਕਾਰਾਂ ਨੂੰ ਲੈ ਕੇ ਕਿਵੇਂ ਸੈਟਿੰਗ ਹੁੰਦੀ ਹੈ ਗੱਲ ਕਰਨ ਦਾ ਮੌਕਾ ਮਿਲਿਆ। ਕਿਵੇਂ ਚੰਗਾ ਕਾਰੋਬਾਰੀ ਬਣਨ ਲਈ ਕਿੰਨੀ ਕੁ ਸਖਤ ਮਿਹਨਤ ਕਰਨੀ ਪੈਂਦੀ ਹੈ, ਕਿੰਨੇ ਕੁ ਰੋਜ਼ਾਨਾ ਘੰਟੇ ਲਾਉਣੇ ਪੈਂਦੇ ਨੇ, ਕਿੰਨੇ ਕੁ ਸਾਲ ਲੱਗ ਜਾਂਦੇ ਹੈ, ਕੋਈ ਵਿਰਲਾ ਹੀ ਖੁੱਲ੍ਹ ਕੇ ਗੱਲ ਕਰਦਾ ਹੈ। ਪਰ ਇਸ ਸੰਬੰਧ ਵਿੱਚ ਜਤਿੰਦਰ ਸਿੰਘ ਜੋਸਨ, ਬਲਦੀਪ ਸਿੰਘ ਢਿੱਲੋਂ ਅਤੇ ਸਰਬਜੀਤ ਸਿੰਘ ਛੱਬੀ ਬਿਲਗੀਏ ਵਾਂਗ ਗੱਲ ਖੁੱਲ੍ਹ ਕੇ ਕੀਤੀ ਗਈ। ਆਓ ਤੁਸੀਂ ਵੀ ਸੁਣੋ ਕਿਵੇਂ ਕੈਨੇਡਾ ਵਿੱਚ ਪੰਜਾਬੀਆਂ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ। ਦੋਸਤੋ, ਇਸ ਵੀਡੀਓ 'ਚ ਇੱਕ ਸੱਥ ਵਾਂਗ ਬੈਠ ਕੇ ਗੱਲਬਾਤ ਕੀਤੀ ਗਈ। ਇਹ ਦੋਸਤ ਪਹਿਲੀ ਵਾਰ ਕੈਮਰੇ 'ਤੇ ਬੋਲੇ ਹਨ। ਛੱਬੀ ਮੇਰੇ ਬਚਪਨ ਦਾ ਦੋਸਤ ਹੈ। ਉਹੀ ਗੱਲਾਂ, ਉਹੀ ਛੋਟੇ ਨਾਂ ਲੈ ਕੇ ਅਸੀਂ ਇੱਕ ਦੂਸਰੇ ਨਾਲ ਗੱਲਬਾਤ ਕੀਤੀ, ਤੁਸੀਂ ਸੁਣੋਗੇ। ਜੋਸਨ ਭਾਜੀ ਮੇਰੇ ਨਵੇਂ ਦੋਸਤ ਬਣੇ ਨੇ, ਜਿਨ੍ਹਾਂ ਨੇ ਬੇਝਿਜਕ ਹੋ ਕੇ ਆਪਣੇ ਬਾਰੇ, ਆਪਣੇ ਕਾਰੋਬਾਰ ਬਾਰੇ ਗੱਲ ਕੀਤੀ। ਆਓ ਤਿੰਨ ਭਾਗਾਂ ਵਿੱਚ ਪੇਸ਼ ਕਰਾਂਗੇ ਇਸ ਵੀਡੀਓ ਨੂੰ। ਤੁਸੀਂ ਵੀ ਅਖੀਰ ਤੱਕ ਸੁਣਨਾ ਕਿ ਕੀ ਅਸੀਂ ਵੀ ਪੰਜਾਬ ਵਿੱਚ ਇੰਨੀ ਮਿਹਨਤ ਕਰਕੇ ਕਾਮਯਾਬੀ ਹਾਸਲ ਕਰ ਸਕਦੇ ਹਾਂ। ਆਓ ਸੁਣੋ। ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਕੈਨੇਡਾ ਦੇ ਵਿੱਚ ਸਰੀ ਸ਼ਹਿਰ ਦੇ ਵਿੱਚ ਅੱਜ ਦੋਸਤਾਂ ਮਿੱਤਰਾਂ ਨਾਲ ਬੈਠੇ ਹਾਂ ਤੇ ਮੇਰੇ ਖੱਬੇ ਪਾਸੇ ਸਰਬਜੀਤ ਸਿੰਘ ਛੱਬੀ ਬਿਲਗੇ ਤੋਂ, ਜਤਿੰਦਰ ਸਿੰਘ ਜੋਸਨ ਫਤਿਹਪੁਰ ਤੋਂ, ਤੇ ਤੁਹਾਡਾ ਭਾਜੀ ਕੀ ਨਾਂ ਦੱਸਿਆ ਤੁਸੀਂ?
ਬਲਦੀਪ ਸਿੰਘ ਢਿੱਲੋਂ।
ਬਲਦੀਪ ਸਿੰਘ ਢਿੱਲੋਂ, ਡੱਲੇਵਾਲ ਗੁਰਾਇਆ। ਤੇ ਦੋਸਤੋ, ਕੈਨੇਡਾ ਦੇ ਵਿੱਚ ਪਿਛਲੇ ਕੋਈ ਡੇਢ ਕੁ ਮਹੀਨੇ ਤੋਂ ਬਹੁਤ ਸਾਰੇ ਪੰਜਾਬੀ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਜਦੋਂ ਅਸੀਂ ਇਹਨਾਂ ਨੂੰ ਇੱਥੇ ਦੇਖਦੇ ਹਾਂ ਤੇ ਇਹ ਬੜੀ ਸਖਤ ਮਿਹਨਤ ਕਰਦੇ ਆ, ਦਿਨ ਰਾਤ ਕੰਮ ਕਰਦੇ ਆ, ਤਾਂ ਜਾ ਕੇ ਇਹਨਾਂ ਦੀਆਂ ਕਾਮਯਾਬੀਆਂ ਜਿਹੜੀਆਂ ਆ ਉਹ ਨਜ਼ਰ ਆਉਂਦੀਆਂ। ਉਹਦੇ ਪਿੱਛੇ ਰਾਜ ਇਹ ਆ ਕਿ ਇਹਨਾਂ ਨੇ ਮਿਹਨਤ ਹੀ ਇੰਨੀ ਸਖਤ ਕੀਤੀ ਆ, ਜਿਸ ਕਰਕੇ ਇਹ ਇੱਥੇ ਆਪ ਵੀ ਜਿਹੜਾ ਚੰਗੇ ਘਰ, ਚੰਗੇ ਸਾਧਨ ਅਤੇ ਸਾਡੇ ਪੰਜਾਬ ਵਿੱਚ, ਸਾਡੇ ਪਿੰਡਾਂ ਦੇ ਵਿੱਚ ਵੀ ਇਹਨਾਂ ਵੱਲੋਂ ਆਪਣੀ ਮਿਹਨਤ ਦੇ ਵਿੱਚੋਂ ਹਿੱਸਾ ਪਾਇਆ ਜਾਂਦਾ ਧਾਰਮਿਕ ਕੰਮਾਂ ਨੂੰ ਲੈ ਕੇ, ਖੇਡਾਂ ਦੇ ਵਿੱਚ ਅਤੇ ਹੋਰ ਵੀ ਸਮਾਜਿਕ ਜਿੱਥੇ ਵੀ ਕੋਈ ਚੰਗੇ ਕੰਮ ਆ ਉੱਥੇ ਇਹਨਾਂ ਦਾ ਰੋਲ ਹੁੰਦਾ। ਅਤੇ ਆਓ ਗੱਲ ਕਰਦੇ ਹਾਂ ਇਹ ਪਹਿਲਾਂ ਜਤਿੰਦਰ ਸਿੰਘ ਹੁਣਾਂ ਨਾਲ ਮੈਂ ਤੁਹਾਡੇ ਕੋਲ ਆ ਕੇ ਬੜੀ ਖੁਸ਼ ਖੁਸ਼ੀ ਮਹਿਸੂਸ ਕੀਤੀ ਆ ਕਿ ਸਾਡੇ ਮਿੱਤਰ ਪਵਨ ਰਾਏ, ਉਹਨਾਂ ਨੇ ਮੈਨੂੰ ਜ਼ਿਕਰ ਕੀਤਾ ਸੀ ਕਿ ਸਾਡੇ ਦੋਸਤ ਜਤਿੰਦਰ ਜੋਸਨ ਨੂੰ ਜ਼ਰੂਰ ਮਿਲ ਕੇ ਆਇਓ, ਅਤੇ ਮੈਂ ਤੁਹਾਡੇ ਕੋਲ ਆਇਆ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਆ। ਅਤੇ ਮੈਂ ਤੁਹਾਡਾ ਜਿਹੜਾ ਸ਼ੋਪ ਦੇਖੀ ਆ ਅਤੇ ਮੈਨੂੰ ਇਹ ਲੱਗਾ ਵੀ ਤੁਸੀਂ ਜਦੋਂ ਤੋਂ ਕੈਨੇਡਾ 'ਚ ਆਏ ਆ ਬੜੀ ਸਖਤ ਮਿਹਨਤ ਕੀਤੀ ਹੋਣੀ ਆ, ਤਾਂ ਜਾ ਕੇ ਇੱਥੇ ਇਹ ਕਾਰੋਬਾਰ ਜਿਹੜੇ ਆ ਨਜ਼ਰ ਆਉਂਦੇ ਆ। ਕੀ ਕਹਿਣਾ ਚਾਹੁੰਦੇ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਅਸੀਂ ਭਾਗਾਂ ਵਾਲੇ ਹਾਂ ਜੀ। ਸਾਡੇ ਕੋਲ ਨਾਮੀ ਭਾਜੀ ਇੰਡੀਆ ਤੋਂ ਆਏ ਆ ਜੀ, ਰਜਿੰਦਰ ਸਿੰਘ ਬਿਲਗਾ।
ਹਾਂਜੀ ਹਾਂਜੀ,
ਸਾਡੇ ਪਵਨ ਭਾਜੀ ਦੇ ਫਰੈਂਡ ਆ ਜੀ, ਬੈਸਟ ਫਰੈਂਡ ਆ।
ਬਿਲਕੁਲ।
ਬਹੁਤ ਕਰਮਾਂ ਵਾਲੇ ਆ ਜੀ, ਸਾਨੂੰ ਉਹਨਾਂ ਨੇ ਦਰਸ਼ਨ ਦਿੱਤੇ ਆਣ ਕੇ।
ਹਾਂਜੀ
ਆਣ ਕੇ ਇੱਥੇ ਮਿਹਨਤ ਤਾਂ ਕਰਨੀ ਪੈਂਦੀ ਹੈ, ਜੇ ਮਿਹਨਤ ਤੋਂ ਬਗੈਰ ਤੁਹਾਨੂੰ ਫਲ ਨਹੀਂ ਮਿਲਦਾ ਜੀ।
ਜੀ,
ਸਖਤ ਮਿਹਨਤ ਕਰਨੀ ਪੈਂਦੀ ਹੈ, ਦਿਨ ਰਾਤ ਇੱਕ ਕਰਨਾ ਪੈਂਦਾ ਜੀ, ਤੇ ਤਾਂ ਤੁਸੀਂ ਸਕਸੈਸ ਹੁੰਦੇ ਆ ਜੀ।
ਠੀਕ ਹੈ। ਤੇ ਕੈਨੇਡਾ ਕਦੋਂ ਆਏ ਸੀ ਤੁਸੀਂ?
ਮੈਂ ਕੈਨੇਡਾ 'ਚ ਦੋ ਹਜ਼ਾਰ ਛੇ 'ਚ ਆਇਆ ਜੀ।
ਜੀ।
ਪਹਿਲਾਂ ਮੈਂ ਅਮਰੀਕਾ ਸੀਗਾ, ਚੌਦਾਂ ਸਾਲ ਮੈਂ ਅਮਰੀਕਾ ਰਿਹਾ, ਨਾਈਨਟੀ ਥ੍ਰੀ 'ਚ ਆਇਆ ਸੀਗਾ।
ਜੀ, ਠੀਕ ਹੈ
ਆਣ ਕੇ ਦਿਨ ਰਾਤ ਇੱਕ ਕੀਤਾ ਜੀ, ਅੱਜ ਇਸ ਮੁਕਾਮ 'ਤੇ ਪਹੁੰਚਿਆ ਜੀ।
ਜੀ। ਦੋਸਤੋ, ਸਾਡੇ ਦੋਵੇਂ ਮਿੱਤਰ ਜਿਹੜੇ ਆ, ਕੋਈ ਪੱਤਰਕਾਰ ਨਹੀਂ, ਕੋਈ ਲੀਡਰ ਨਹੀਂ ਤੇ ਕੋਈ ਬੁਲਾਰੇ ਨਹੀਂ, ਦਿਲ ਦੀਆਂ ਗੱਲਾਂ ਜਤਿੰਦਰ ਸਿੰਘ ਜੀ ਕਰਦੇ ਆਪਾਂ ਹੈ।
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਤੁਹਾਡੇ ਫਤਿਹਪੁਰ ਏਰੀਆ ਜਿਹੜਾ ਆ, ਉਹ ਅਸੀਂ ਤਾਂ ਸਿਰਫ ਉਹਨਾਂ ਨੂੰ ਇੰਟਰੋਡਕਸ਼ਨ ਆ,
ਹਾਂਜੀ, ਬਿਲਕੁਲ ਜੀ, ਹਾਂਜੀ
ਤੇ ਸ਼ੌਪ ਦੀ ਆਪਾਂ ਜਿਹੜੀ ਆ ਤਸਵੀਰ ਆਪਣੇ ਦੋਸਤਾਂ ਨੂੰ ਦਿਖਾਤੀ ਆ, ਬਾਹਰੋਂ ਵੀ ਅੰਦਰੋਂ ਵੀ।
ਹਾਂਜੀ, ਠੀਕ ਹੈ ਜੀ।
ਤੇ ਦੱਸ ਰਹੇ ਆ ਵੀ ਜਤਿੰਦਰ ਸਿੰਘ ਨੇ ਜੇ ਸਖਤ ਮਿਹਨਤ ਕੀਤੀ ਆ ਤੇ ਤਾਂ ਇਹ ਸਭ ਕੁਛ।
ਮਿਹਨਤ ਤੋਂ ਬਗੈਰ ਫਲ ਨਹੀਂ ਮਿਲਦਾ ਜੀ।
ਤੇ ਫਿਰ ਜਤਿੰਦਰ ਸਿੰਘ ਜੀ, ਰੁਜ਼ਗਾਰ ਕਿੰਨੇ ਬੰਦਿਆਂ ਨੂੰ ਦਿੱਤਾ ਉਹ ਦੱਸੋ।
ਬੰਦੇ ਦਸ ਤੋਂ ਗਿਆਰਾਂ ਬੰਦੇ ਕੰਮ ਕਰਦੇ ਆ ਜੀ ਆਪਣੇ ਕੋਲ।
ਅੱਛਾ ਜੀ,
ਹਾਂਜੀ, ਆਉਂਦੇ ਜਾਂਦੇ ਰਹਿੰਦੇ ਆ, ਪਰ ਇੰਨੇ ਤਾਂ ਮੋਸਟਲੀ ਸਾਡੇ ਹੁੰਦੇ ਆ, ਅਤੇ ਇੰਨੇ ਇੱਥੋਂ ਸਾਰਿਆਂ ਦੇ ਘਰ ਬੜੀ ਵਧੀਆ ਚੱਲਣ ਡਿਆ ਜੀ।
ਦਸ ਬੰਦਿਆਂ ਦੇ ਤੁਸੀਂ ਘਰ ਚਲਾਉਂਦੇ ਆ, ਤੇ ਜਿਹੜੇ ਤੁਹਾਡੇ ਨਾਲ ਹੋਰ ਲੋਕ ਜੁੜੇ ਆ, ਕੋਈ ਤੁਹਾਤੋਂ ਢੋਆ ਢੁਆਈ ਦਾ ਸਮਾਨ ਦਾ ਕੰਮ ਲੈਂਦਾ ਹੈ ਜੀ, ਪਤਾ ਨਹੀਂ ਉਹ ਕਿੰਨੇ ਕੁ ਬੰਦੇ ਹੋਣੇ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ। ਉਹ ਤਾਂ ਫਿਰ ਬਿਲਕੁਲ ਜੀ, ਉਹ ਤਾਂ ਸਮਝ ਲਓ ਵੀ ਤੁਹਾਡਾ ਆਪਸ ਵਿੱਚ ਰਿਲੇਸ਼ਨ ਵੀ ਕਿੰਨਾ ਕੁ ਜ਼ਿਆਦਾ ਹੈਗਾ। ਉਹਦਾ
ਤੇ ਇਹ ਫਿਰ ਗੱਲ ਸੁਣੋ, ਇਹ ਕਿੱਥੋਂ ਸਿੱਖਿਆ ਇਹ ਕੁਛ ਸਭ ਕੁਛ?
ਇਹ ਜਿਹੜਾ ਜੀ ਇੱਥੇ ਹੀ ਸਿੱਖਿਆ। ਪਹਿਲਾਂ ਮੇਰੀ ਇਹ ਲਾਈਨ ਤਾਂ ਹੈ ਨਹੀਂ ਸੀਗੀ, ਕਿਉਂਕਿ ਮੈਂ ਤਾਂ ਟਰੱਕ ਚਲਾਉਂਦਾ ਸੀਗਾ, ਇੱਕ ਟਰੱਕ ਡਰਾਈਵਰ ਸੀਗਾ ਜੀ।
ਹਾਂ ਹਾਂ।
ਅਤੇ ਉੱਥੇ ਪਰਮਾਤਮਾ ਨੇ ਜਿਹੜੇ ਪਾਸੇ ਨੂੰ ਲਾਉਣਾ ਸੀਗਾ ਜੀ, ਇੱਧਰ ਇਸ ਲਾਈਨ 'ਚ ਆ ਗਿਆ। ਉਦੋਂ ਮੈਨੂੰ ਕੁਛ ਨਹੀਂ ਸੀ ਆਉਂਦਾ, ਮੇਰੇ ਕੁੱਕ ਹੀ ਸੀ ਜਿਹੜੇ ਕੰਮ ਕਰਦੇ। ਫਿਰ ਹੌਲੀ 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 ਮੈਂ ਆਪ ਸਿੱਖਿਆ ਜੀ। ਹੁਣ ਛੋਟੀ ਤੋਂ ਕੇਟਰਿੰਗ ਲੈ ਕੇ ਵੱਡੀ ਤੋਂ ਜਿਹੜੀ ਚੀਜ਼ ਮਰਜ਼ੀ ਉਹ ਸਭ ਬਣਾਉਂਦੇ ਆ ਜੀ ਆਪ।
ਲਓ ਜੀ, ਅੱਜ ਇਹਨੀ ਸਾਨੂੰ ਚਾਹ ਨਾਲ ਪਕੌੜੇ ਖਿਲਾਏ ਪਨੀਰ ਵਾਲੇ।
ਹਾਂਜੀ,
ਪਨੀਰ ਵਾਲੇ ਪਕੌੜੇ ਇੱਥੇ ਵੀ ਬਹੁਤ ਮਸ਼ਹੂਰ ਆ, ਤਾਂ ਪਨੀਰ ਵਾਲੇ ਪਕੌੜੇ ਆਪਣੇ ਉੱਥੇ ਪਿੰਡਾਂ 'ਚ ਵੀ
ਹੂੰ।
ਬਿਲਕੁਲ ਜੀ, ਹਾਂਜੀ ਹਾਂਜੀ।
ਇੱਦਾਂ ਹੀ ਆ। ਤੇ ਪਨੀਰ ਵਾਲੇ ਪਕੌੜੇ ਜਿਹੜੇ ਸਾਨੂੰ ਤੁਸੀਂ ਅੱਜ ਖਿਲਾਏ, ਨਾਲ ਮਿਕਸ ਪਕੌੜਾ ਕਿਉਂ ਛੱਬੀ, ਤੇ ਨਾਲ ਇਹਨੇ ਫਿਰ ਇਹਨਾਂ ਦਾ ਜਿਹੜਾ,
ਮੈਂ ਤੇ ਖਾਨ ਪਰ ਖਾਂਦੇ ਰਹੀਦਾ, ਬਹੁਤ ਜ਼ਿਆਦਾ ਟੇਸਟੀ ਸੀਗੇ।
ਤੇ ਇਹ ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ ਬਈ ਉੱਥੇ ਆਪਣੇ ਨੂਰ ਮਹਿਲ, ਚਾਹੇ ਕਾਲੀਆ ਸਵੀਟ ਸ਼ਾਪ
ਹੂੰ। ਹੂੰ
ਬਿਲਕੁਲ ਜੀ,
ਹੂੰ
ਹੈ, ਚਾਹੇ ਮਹਿਣ ਵਾਲੇ ਸਵੀਟ ਸ਼ਾਪ, ਹੋਰ ਵੀ ਭਰਾ ਆ ਆਪਣੇ ਨਾਂ ਜਿਹੜੇ ਨਾਂ ਮੂੰਹ 'ਚ ਆ ਕੇ ਬੋਲਦੇ ਸੀ ਅਸੀਂ ਕਿਸੇ ਦੂਜਿਆਂ ਦੇ, ਉਹ ਵੀ ਦੂਜੇ ਵੀ ਸਾਡੇ ਉਨੇ ਮਿੱਤਰ ਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਜਦ ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਇੱਥੇ ਫੇਰ ਨਵ ਸਵੀਟ ਸ਼ਾਪ ਦੇ ਨਾਂ ਤੇ ਮਸ਼ਹੂਰੀ ਆ ਪੂਰੀ।
ਬੋ ਪੂਰੀ ਜੀ, ਪੂਰੀ।
ਤੇ ਫਿਰ ਤੁਹਾਡੀ ਟੇਸਟੀ ਚੀਜ਼ ਕਿਹੜੀ ਤੁਹਾਡੇ ਮਨ ਨੂੰ ਲੱਗਦੀ ਵੀ ਜਿਹੜੀ ਜ਼ਿਆਦਾ ਵਿਕਦੀ ਆ?
ਆਪਣਾ ਅਸੀਂ ਤਾਂ ਸਾਰਾ ਹੀ ਕਹਿਣਾ ਜੀ, ਪਰ ਸਾਡੀ ਜ਼ਿਆਦਾ ਮਿਲਕ ਕੇਕ ਅਤੇ ਬਰਾਊਨ ਬਰਫੀ, ਗੁਲਾਬ ਜਾਮਨ, ਬੇਸਣ, ਇਹ ਜ਼ਿਆਦਾ ਸਾਡੇ ਸਭ ਤੋਂ ਜ਼ਿਆਦਾ ਪਾਪੂਲਰ ਆ।
ਹਾਂ ਹਾਂ। ਤੇ ਜਿਹੜੀ ਗੁਰਾਇਆਂ ਵਾਲੀ ਬਰਫੀ ਆ, ਆਪਾਂ ਨਾਂ ਨਹੀਂ ਲੈਣਾ ਹੁਣ ਕਿਸੇ ਦਾ, ਭਾਵਾਂ ਕਿ ਉੱਥੇ ਬਹੁਤ ਮਸ਼ਹੂਰ ਆ ਤਿੰਨ ਚਾਰ, ਤੇ ਗੁਰਾਇਆਂ ਵਾਲੀ ਬਰਫੀ ਨੂੰ ਟੱਕਰ ਦੇਣੀ ਸ਼ੁਰੂ ਕੀਤੀ ਤੁਸੀਂ ਇੱਥੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਆਹ ਜਿਹੜੀ ਬਰਾਊਨ ਬਰਫੀ ਤੁਸੀਂ ਖਾਧੀ ਹੋਣੀ ਅੱਜ ਤੁਹਾਨੂੰ ਪਤਾ ਲੱਗ ਗਿਆ ਹੋਣਾ ਜੀ ਵੀ ਉਹਦੇ ਮੁਕਾਬਲਾ ਹੈਗਾ ਕਿ ਨਹੀਂ ਹੈਗਾ ਜੀ।
ਹਾਂ। ਲਓ ਵੀ ਦੋਸਤੋ, ਤੇ ਐਡਰੈਸ ਭਾਜੀ ਹੁਣੀ ਬੋਲ ਦੇਣਾ, ਤੇ ਜਿੱਥੇ ਕੁ ਤੱਕ ਸਾਨੂੰ ਕੋਈ ਸੁਣਦਾ ਆ ਹਨਾ, ਤੇ ਤੁਸੀਂ ਦੱਸ ਦਿਓ ਵੀ ਉਹ ਗੁਰਾਇਆਂ ਵਰਗੀ ਬਰਫੀ ਜਿਹੜੀ ਆ ਉਹ ਤੁਹਾਤੋਂ ਲੈ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਬਿਲਕੁਲ ਜੀ।
ਦੱਸ ਦਿਓ ਮਿੱਤਰਾਂ ਨੂੰ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਨਵ ਸਵੀਟ ਤੋਂ ਬੋਲਦਾ ਜੀ ਅਤੇ ਸਾਡਾ ਰੈਸਟੋਰੈਂਟ ਐਡਰੈਸ ਹੈਗਾ unit number one o one, eight one four zero one twenty street, Surrey B C V three V W three W V three V V three W three N three, ਇਹ ਸਾਡਾ ਐਡਰੈਸ ਹੈ ਜੀ। ਅਤੇ ਫੋਨ ਨੰਬਰ ਹੈਗਾ seven seven eight nine nine six five eight five four. Jatinder ਮੇਰਾ ਨਾਮ ਹੈ ਜੀ। ਅਤੇ welcome ਹੈ ਜੀ ਸਾਰਿਆਂ ਨੂੰ, ਜਿਹੜਾ ਮਰਜ਼ੀ ਸਾਰਿਆਂ ਨੂੰ welcome ਸਾਡੇ ਵੱਲੋਂ ਜੀ।
ਹੁਣ ਢਿੱਲੋਂ ਹੁਣੀ ਬੈਠੇ ਸੀ, ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਗਿਣਾਤੇ, ਮੈਂ ਤੇਰੇ ਉਹਨਾਂ ਮਿੱਤਰਾਂ ਦੇ ਉਹਨਾਂ ਦੇ ਮੈਂ ਹੀ ਕੰਮ ਕੀਤਾ ਨਾ, ਮਾਰਕੀਟ ਤਾਂ ਇਹਦੀ ਬਹੁਤ ਇੱਥੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਇਹ ਭਰਾ ਸਾਡੇ ਨੇ ਇੱਦਾਂ ਕਹਿ ਲਓ ਮਿਹਨਤ ਬਹੁਤ ਕੀਤੀ, ਇਹ ਯਕੀਨ ਬਹੁਤ ਛੇਤੀ ਕਰ ਲੈਂਦਾ।
ਹਾਂਜੀ ਬਿਲਕੁਲ ਜੀ। ਬਸ ਉਹ ਮੇਰੇ ਵਾਲਾ ਹਾਲ ਹੀ ਹੈ ਜੀ।
ਅੱਛਾ ਜੀ, ਇਹਨਾਂ ਠੱਗੀਆਂ ਬਹੁਤ ਹੋਈਆਂ ਇੰਡੀਆ 'ਚ ਵੀ ਤਾਂ ਇੱਥੇ ਵੀ, ਇਹ ਤੁਹਾਡੇ ਨਾਲ ਵੀ ਹੋਈ ਹੋਈ ਕਦੀ?
ਹਾਂਜੀ, ਨਹੀਂ ਸਾਡਾ ਇੱਦੋਂ ਬਚਾਅ ਆ ਜੀ, ਅਜੇ ਪਰਮਾਤਮਾ ਦੀ ਬੜੀ ਕਿਰਪਾ ਵਾ ਜੀ, ਇੱਦਾਂ ਦਾ ਕੋਈ ਬੰਦਾ ਨਹੀਂ ਆਪਾਂ ਨੂੰ ਮਿਲਿਆ।
ਹਾਂ, ਛੇਤੀ ਮੰਨ ਲਓ ਤੁਸੀਂ ਕਿਸੇ ਦੇ ਨਹੀਂ ਆਉਂਦੇ ਹੈਗੇ ਭੁਲੇਖੇ।
ਨਹੀਂ, ਮੇਰੇ ਨਾਲ ਕੀਤਾ ਹੀ ਨਹੀਂ, ਮੈਂ ਨਾਈਸ ਟਾਕ ਕਰੀਦੀ ਹਰੇਕ ਦੇ ਨਾਲ ਆਪਾਂ ਐਨ, ਅਤੇ ਪਰ ਮੈਨੂੰ ਅਜੇ ਤੱਕ ਪਰਮਾਤਮਾ ਦੀ ਬੜੀ ਕਿਰਪਾ ਜੀ, ਕਿਸੇ ਨੇ ਵੀ ਇਹੋ ਜਿਹਾ ਨਹੀਂ ਮੇਰੇ ਨਾਲ ਕੀਤਾ।
ਅੱਛਾ ਅੱਛਾ, ਮੰਨ ਲਓ ਛੇਤੀ ਕੀਤੇ ਯਕੀਨ ਵੀ ਕਈ ਵਾਰੀ ਕੰਨ ਤੋਂ
ਹਾਂਜੀ, ਕਿਉਂਕਿ
ਹੂੰ
ਗੁਰੇਜ਼ ਕਰੀਦਾ।
ਉਹਨਾਂ ਨੂੰ ਕਰਨੇ ਦੀ ਦਿੰਦੇ ਨਹੀਂ, ਇਹ ਮੌਕਾ ਹੀ ਨਹੀਂ ਦਿੰਦੇ ਅਗਲੇ ਨੂੰ, ਮੌਕਾ ਨਹੀਂ ਦਿੰਦੇ।
ਅੱਛਾ, ਮੌਕਾ ਨਹੀਂ ਦਿੰਦੇ। ਇਹ ਫਿਰ ਯਕੀਨ ਬਹੁਤ ਛੇਤੀ ਕਰ ਲੈਂਦਾ,
ਯਕੀਨ, ਹਾਂਜੀ, ਯਕੀਨ ਯਕੀਨ ਕਰਨਾ ਚਾਹੀਦਾ, ਇੱਕ ਵਾਰੀ ਵੇਖਣਾ ਚਾਹੀਦਾ। ਜੇ ਕੋਈ ਇਹਨਾਂ ਦੀ ਲਾਈਨ ਅਤੇ ਸਾਡੀ ਲਾਈਨ 'ਚ ਬਹੁਤ ਡਿਫਰੈਂਟ ਆ।
ਫਰਕ
ਹੂੰ
ਹਾਂਜੀ, ਇਹਨਾਂ ਦੇ ਜਿਹੜਾ ਇਹਨਾਂ ਦੇ ਹੁੰਦਾ, ਇਹਨਾਂ ਦੀ ਲਾਈਨ ਦੇ ਵਿੱਚ ਕੰਸਟਰਕਸ਼ਨ ਦੇ ਵਿੱਚ ਹੋ ਹੁੰਦਾ ਵਾ ਜੀ,
ਹੂੰ
ਹੋ ਜਾਂਦਾ।
ਹੂੰ
ਬਹੁਤ ਹੁੰਦਾ। ਅਤੇ ਸਾਡੀ ਜਿਹੜੀ ਲਾਈਨ ਆ ਇਹਦੇ ਵਿੱਚ ਨਹੀਂ ਇੱਦਾਂ ਦਾ, ਘੱਟ ਆ।
ਲਓ ਜੀ,
ਘੱਟ ਹਾਂ।
ਹਾਂਜੀ, ਕੋਈ ਹੋਊਗਾ ਜਿਹੜਾ ਬਾਹਲਾ ਬਿਲਕੁਲ ਹੀ ਹੈ ਨਾ ਉਹੋ ਜਿਹਾ ਹੋਊਗਾ, ਨਹੀਂ ਤਾਂ ਅਦਰਵਾਈਜ਼ ਸਾਡੇ ਨਾਲ ਅਜੇ ਤੱਕ ਨਹੀਂ ਕਦੀ ਵੀ ਕਿਸੇ ਨੇ ਇਹੋ ਜਿਹਾ ਕੀਤਾ ਜੀ ਕੰਮ।
ਠੀਕ ਹੈ।
ਸਾਡੀ ਲਾਈਨ ਵਿੱਚ ਜਿੱਦਾਂ ਉਹਨੇ ਪੈਰ ਜ਼ਿਆਦਾ ਪਸਾਰ ਲੈਂਦੇ ਆ ਹੈ ਨਾ,
ਬਿਲਕੁਲ, ਹਾਂਜੀ ਹਾਂਜੀ,
ਹੂੰ।
ਅਤੇ ਉਨੀ ਪਹੁੰਚ ਹੁੰਦੀ ਨਹੀਂ, ਉਹ ਬਾਅਦ 'ਚ ਅਗਲੇ ਝੱਗਾ ਚੱਕ ਜਾਂਦੇ ਆ ਹੈ ਨਾ।
ਪਹੁੰਚ ਹੁੰਦੀ ਨਹੀਂ, ਮੁੜ ਉਹੀ ਮੁੜ ਕੇ ਬਾਅਦ 'ਚ ਕਹਿ ਦਿੰਦੇ ਜੀ ਸਾਡਾ ਓਵਰ ਬਜਟ ਹੋ ਗਿਆ, ਉਹ ਹੋ ਗਿਆ।
ਹਾਂ, ਓਵਰ ਬਜਟ ਹੋ ਗਿਆ, ਫਲਾਨਾ ਗਿਆ।
ਹਾਂਜੀ ਹਾਂਜੀ ਇਹ।
ਹਾਂਜੀ ਢਿੱਲੋਂ ਸਾਹਿਬ, ਤੁਸੀਂ ਕੈਨੇਡਾ 'ਚ ਕਦੋਂ ਤੋਂ ਆਏ ਆ?
ਅਸੀਂ ਆਏ ਸੀ ਦੋ ਹਜ਼ਾਰ ਅੱਠ ਵਿੱਚ।
ਤੇ ਇੱਥੇ ਆ ਕੇ ਫਿਰ ਬੜੀ ਸਖਤ ਮਿਹਨਤ ਕਰਨੀ ਪਈ ਹੋਣੀ।
ਹਾਂਜੀ, ਸਖਤ ਮਿਹਨਤ ਉਹਦਾ ਹੀ ਫਲ ਆ, ਸਖਤ ਮਿਹਨਤ ਤਾਂ ਕਰਨੀ ਪੈਣੀ ਹੈ।
ਹਾਂ ਜੀ।
ਠੀਕ ਹੈ ਜੀ।
ਇੰਡੀਆ ਵੀ ਮਿਹਨਤ ਕਰਦੇ ਰਹੇ ਹਾਂ, ਬਟ ਇਹਨਾਂ ਕੰਟਰੀਆਂ 'ਚ ਆ ਕੇ ਵੀ ਮਿਹਨਤ ਕੀਤੀ। ਪੰਜ ਸਾਲ ਮੈਂ ਇੰਗਲੈਂਡ ਰਿਹਾ ਸੀ, ਉਸ ਤੋਂ ਬਾਅਦ ਫਿਰ ਮੈਂ ਇੱਥੇ ਕੈਨੇਡਾ ਪਰਮਾਨੈਂਟ ਇੱਥੇ ਹੋ ਗਿਆ।
ਜੀ, ਠੀਕ ਹੈ।
ਹਾਂਜੀ
ਤੇ ਸਰਬਜੀਤ ਸਿੰਘ ਛੱਬੀ ਜੀ, ਤੁਸੀਂ ਕਿੰਨੇ ਦੇਰ ਤੋਂ ਕੈਨੇਡਾ ਆਏ ਆ?
ਹਾਂਜੀ, ਮੈਂ ਦੋ ਹਜ਼ਾਰ ਦੋ ਚ ਆਇਆ ਸੀ।
ਦੋ ਹਜ਼ਾਰ ਦੋ 'ਚ।
ਹੂੰ। ਬਸ ਪਹਿਲਾਂ ਤਾਂ ਤੇਰੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬੈਲਗੇ ਦੀ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਅਤੇ ਜਿਨ੍ਹਾਂ ਨੇ ਦੇਖਣਾ, ਜਿਨ੍ਹਾਂ ਨੇ ਪਛਾਣਨਾ ਨਾ, ਸਾਰਿਆਂ ਦਾ ਧੰਨਵਾਦ ਆ।
ਹਾਂ, ਬਿਲਕੁਲ ਬਿਲਕੁਲ।
ਕੋਈ ਹੋਰ ਕੋਈ ਹੈਲਪ ਦੀ ਲੋੜ ਜਾਂ ਕੁਛ ਵੀ ਹੈ, ਖੜ੍ਹੇ ਹਾਂ ਜਿੰਨੇ ਜੋਗੇ ਹੈਗੇ ਆ।
ਹਾਂ, ਠੀਕ ਹੈ,
ਪਰ ਸਾਰੇ ਇਕੱਠੇ ਰਹੋ,
ਬਿਲਕੁਲ,
ਸਾਰੇ ਇਕੱਠੇ ਰਹੋ, ਗਾਂਹ ਵਧਾਓ, ਕਾਰੋਬਾਰ ਵਧਾਓ, ਆਪਣੇ ਵਧਾਓ, ਨਾਲ ਦਿਆਂ ਦੇ ਵਧਾਓ, ਹੈ ਨਾ।
ਆਪਣੇ ਬਿਲਕੁਲ।
ਇਹ ਨਾ ਕਿ ਆਪਣੇ ਵਿੱਚ ਸੀਮਿਤ ਰਹੋ, ਹੈ ਨਾ। ਜਿੰਨਾ ਤੁਸੀਂ ਕਰ ਸਕਦੇ, ਸਾਨੂੰ ਰੱਬ ਨੇ, ਅਸੀਂ ਹਾਰਡ ਮਿਹਨਤ ਕੀਤੀ ਆ, ਅਸੀਂ ਸੁਖੀ ਆ ਹੁਣ ਇੱਥੇ।
ਸਰਬਜੀਤ ਸਿੰਘ ਛੱਬੀ ਦੇ ਨਾਂ ਨਾਲ ਬਿਲਗੇ ਵਾਲੇ ਜਾਣਦੇ ਆ।
ਸਬੀਨਾ ਸਬੀਆਂ ਹੋਰ ਪਰ
ਪਲਾਹਿਆਂ ਤੋਂ ਅੱਗੇ ਤਲਵਣ ਰੋਡ 'ਤੇ ਤੁਹਾਡਾ ਖੂਹ ਆ, ਤੇ ਅਸੀਂ ਬਚਪਨ ਵੇਲੇ ਇਕੱਠੇ ਰਹੇ ਹਾਂ।
ਹਾਂ ਹਾਂ ਅਕੈਡਮੀ ਲੱਗੇ। ਇਕੱਠੇ, ਹਾਂ, ਇਕੱਠੇ ਖਾਂਦੇ ਪੀਂਦੇ ਰਹੇ, ਕੁੱਤੇ ਰਾਸ ਕੱਢ ਲੈਣੀ।
ਹਾਂ, ਤੇ ਛੱਬੀ ਦਾ ਮਨ ਹੁੰਦਾ ਸੀ ਕਿ ਮੈਂ ਬਾਹਰ ਜਾਣਾ,
ਬਹੁਤ, ਹਾਂ।
ਤੇ ਬਾਹਰ ਜਾਣ ਦਾ ਕਰੇਜ਼ ਕਿਹਦਾ ਨਹੀਂ ਪੰਜਾਬ ਦੇ ਵਿੱਚ, ਹਰ ਕੋਈ ਚਾਹੁੰਦਾ ਵੀ ਮੈਂ।
ਉਸ ਪਤਾ ਉਹ ਉਹ ਉਸ ਟਾਈਮ ਕਰੇਜ ਹੀ ਇਹ ਸੀਗਾ, ਉਹ ਟਾਈਮ ਹੀ ਇੱਦਾਂ ਦਾ ਸੀਗਾ।
ਹਾਂ, ਤੇ ਉਸ ਵੇਲੇ ਛੱਬੀ ਆਉਣਾ ਬਹੁਤ ਔਖਾ ਸੀ ਕੈਨੇਡਾ, ਹੁਣ ਤਾਂ ਸੌਖਾ ਹੀ ਆ।
ਉਦੋਂ ਉਦੋਂ ਬਹੁਤ ਔਖਾ ਸੀ।
ਹੁਣ ਤਾਂ ਬੈਂਡ ਲੈ ਕੇ ਨਿਆਣੇ ਆ ਗਏ, ਨਿਆਣਿਆਂ ਮਗਰ ਅਸੀਂ ਆ ਗਏ, ਤੇ ਤੁਸੀਂ ਬਹੁਤ ਮੁਸ਼ੱਕਤ ਕੀਤੀ ਇੱਥੇ ਆਉਣ।
ਉਦੋਂ ਉਦੋਂ ਬਹੁਤ ਬਹੁਤ ਮੁਸ਼ੱਤਰ ਨੇ ਪੈਸਾ ਬਹੁਤ ਖਰਾਬ ਕੀਤਾ।
ਅੱਛਾ ਜੀ।
ਉਹਨਾਂ ਦਿਨਾਂ ਦੇ ਵਿੱਚ ਮੈਂ ਤਕਰੀਬਨ ਅੱਸੀ ਪਚਾਸੀ ਕੁ ਦੀ ਗੱਲ ਆ ਸ਼ਾਇਦ, ਮੈਂ ਸੱਤ ਲੱਖ ਰੁਪਈਆ ਡੈਡੀ ਇੱਥੇ ਫਤੂਹੀਆਂ 'ਚ ਪਾ ਕੇ ਲਿਜਾਂਦਾ ਹੁੰਦਾ ਸੀਗਾ।
ਜੀ, ਅੱਛਾ ਜੀ, ਏਜੰਟ ਕੋਲ ਵੀ ਮੇਰਾ ਮੁੰਡਾ ਬਾਹਰ ਲੰਘ ਜਾਵੇ।
ਇੱਥੇ ਏਜੰਟ ਕੋ ਬਾਹਰ ਚੱਲ ਜਾਵੇ। ਉਹਦੇ ਏਜੰਟ ਨੇ ਉੱਥੋਂ ਦਿੱਲੀਓਂ ਬਸ ਪੈਸੇ ਲੈ ਲੈਣੇ, ਲੈ ਕੇ ਕਦੀ ਥਾਈਲੈਂਡ ਘੁਮਾ ਲਿਆਉਣਾ, ਕਦੀ ਉੱਥੋਂ ਘੁਮਾ ਕੇ ਫੇਰ ਵਾਪਸ ਪਿੰਡ, ਫੇਰ ਪਿੰਡੋਂ ਫੇਰ ਕਹਿਣਾ ਚੱਲ ਹੁਣ ਫੇਰ ਤੈਨੂੰ ਚਾੜਾਂਗੇ ਦੁਬਾਰਾ।
ਹਾਂ, ਅੱਛਾ ਜੀ, ਅੱਛਾ, ਹਾਂ ਹਾਂ,
ਫਿਰ ਉਹ ਗੱਲਾਂ ਗੁੱਲਾਂ ਜਦੋਂ ਹੁਣ ਆਪਾਂ ਪੇਂਡੂ ਸੀਗੇ, ਉਹ ਫੇਰ ਗੱਲਾਂ 'ਚ ਆ ਜਾਣਾ, ਫੇਰ ਗੱਲ ਫੇਰ ਫੇਰ ਹਾਂ ਫੇਰ ਫੇਰ ਟਿਕਾ ਨਹੀਂ ਆਉਣਾ।
ਹੂੰ, ਟਿਕਾ ਨਹੀਂ ਆਉਂਦਾ ਸੀ।
ਫੇਰ ਉਹ ਡੈਡੀ ਨੇ ਫੇਰ ਕਹਿਣਾ, ਮੈਂ ਕਹਿਣਾ ਵੀ ਪੈਸੇ ਮੁੱਕ ਗਏ।
ਹਾਂ,
ਫੇਰ ਇੱਕ ਵਾਰੀ ਫੇਰ ਫੇਰ ਉਹਨੇ ਸੋਨੀਆ ਤੋਂ ਪੈਸੇ ਪਾਣੀ ਫੜ ਕੇ ਫੇਰ ਤੂੰ ਚ ਪਾ ਲਿਆ।
ਆੜ੍ਹਤੀਏ ਤੁਹਾਡੇ ਸੋਨੀ।
ਆੜ੍ਹਤੀਏ ਸੋਨੀਆ ਉਹ ਸ਼ਾਇਦ ਹਨਾ ਵੀ ਇੱਦਾਂ ਕਰਦੇ ਕਰਦੇ ਬਹੁਤ ਪੈਸਾ ਜਿੱਦਾਂ ਖਰਾਬ ਕੀਤਾ।
ਹਾਂ ਹਾਂ,
ਫਿਰ ਜਦੋਂ ਅਚਾਨਕ ਜਿੱਦਾਂ ਬਾਣੀ ਬਾਣੀ ਵੀ ਬਣ ਗਏ ਨਾ।
ਬਣਨੀ ਸੀ ਗੱਲ। ਤੇ ਢਿੱਲੋਂ ਸਾਹਿਬ, ਇਹ ਤੁਸੀਂ ਛੱਬੀ ਦੀ ਕਹਾਣੀ ਸੁਣ ਲਈ, ਤੁਸੀਂ ਤਾਂ ਸੌਖੇ ਆ ਗਏ ਹੋਣੇ ਫਿਰ ਇਹਦੇ ਨਾਲੋਂ।
ਹਾਂਜੀ। ਇਹ ਸਾਡਾ ਸਾਡਾ ਸਫ਼ਰ ਸੌਖਾ ਸੀ।
ਅੱਛਾ ਜੀ, ਉਹ ਕਿੱਦਾਂ?
ਹਾਂਜੀ, ਉਹ ਇਸ ਤਰੀਕੇ ਨਾਲ ਸੀ, ਉਸ ਟਾਈਮ ਵੀਜ਼ੇ ਲੱਗਦੇ ਸੀ ਇਹਨਾਂ ਨੂੰ, ਵੀਜ਼ਿਆਂ ਦੇ ਸਿਰ ਬੇਸ 'ਤੇ ਆ ਗਏ ਸੀਗੇ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਪੰਜ ਕੁ ਸਾਲ ਰਹੇ ਇੰਗਲੈਂਡ ਵਿੱਚ, ਉਸ ਤੋਂ ਬਾਅਦ ਫਿਰ ਪਰਮਾਨੈਂਟ ਕੈਨੇਡਾ ਮੂਵ ਹੋ ਗਏ ਸੀ।
ਜੀ। ਤੇ ਫਿਰ ਇੰਗਲੈਂਡ ਚ ਆਉਣ ਦਾ ਜਿਹੜਾ ਸਬੱਬ ਕਿੱਦਾਂ ਬਣਿਆ?
ਇੰਗਲੈਂਡ ਦੇ ਵਿੱਚ ਆਉਣ ਦਾ ਬਸ ਇੱਦਾਂ ਹੀ ਵੀਜ਼ਾ ਮਿਲ ਗਿਆ ਸੀ ਕਬੱਡੀ ਵਾਲਿਆਂ ਨਾਲ।
ਅੱਛਾ, ਕਬੱਡੀ ਵਾਲਿਆਂ ਦਾ। ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ ਵੀ ਕਬੱਡੀ ਖੇਲੀ ਫਿਰ?
ਹਾਂ, ਉਸ ਤੋਂ ਬਾਅਦ ਅਤੇ ਅਤੇ ਨਹੀਂ, ਛੋਟੀ ਟੀਮ ਦੇ ਵਿੱਚ ਹੁੰਦੇ ਸੀ।
ਚਲੋ ਛੋਟੀ 'ਚ ਵੀ ਕਬੱਡੀ ਖੇਲੀ।
ਅਤੇ ਹਾਂਜੀ, ਅਤੇ ਪਰ ਉਸ ਟਾਈਮ ਹਾਂ ਉਸ ਤੋਂ ਬਾਅਦ ਫਿਰ ਥੋੜ੍ਹਾ ਥੋੜ੍ਹਾ ਕੁ ਚਿਰ ਅਸੀਂ ਇੰਗਲੈਂਡ ਵਿੱਚ ਸਟੇਅ ਕੀਤੀ, ਪੰਜ ਕੁ ਸਾਲ ਕੀਤੀ ਸੀਗੀ।
ਸਟਾਰਟਿੰਗ ਤਾਂ ਛੋਟੀ ਟੀਮ ਤੋਂ ਮੌਕਾ ਮਿਲਿਆ ਰਹਿ। ਅੱਛਾ ਜੀ।
ਉਸ ਤੋਂ ਬਾਅਦ ਫਿਰ ਪਰਮਾਨੈਂਟ ਕੈਨੇਡਾ ਵਿੱਚ ਵਰਕ ਪਰਮਿਟ 'ਤੇ ਆ ਗਿਆ ਸੀ।
ਤੇ ਕੀ ਕੰਮ ਕਾਰ ਕਰਦੇ ਆ ਅੱਜ ਕੱਲ੍ਹ ਤੁਸੀਂ?
ਅੱਜ ਕੱਲ੍ਹ ਇੱਥੇ ਮੇਰਾ ਰੈਸਟੋਰੈਂਟ ਦਾ ਕੰਮ।
ਸਟਾਰਟਿੰਗ ਇੱਥੋਂ ਆ ਕੇ ਫਿਰ ਕਿਹੜੇ ਕੰਮ ਤੋਂ ਕੀਤੀ?
ਇਹ ਰੈਸਟੋਰੈਂਟ ਤੋਂ ਕੀਤੀ ਸੀ, ਵਰਕ ਪਰਮਿਟ 'ਤੇ ਰੈਸਟੋਰੈਂਟ ਦੇ ਵਿੱਚ ਹੀ ਆਇਆ ਸੀ।
ਰੈਸਟੋਰੈਂਟ। ਅੱਛਾ ਜੀ।
ਹਾਂਜੀ,
ਤੇ ਕਿੱਦਾਂ ਦਾ ਲੱਗਦਾ ਕੰਮ?
ਬਹੁਤ ਵਧੀਆ ਕੰਮ, ਬਿਲਕੁਲ ਕੰਮ ਤੋਂ ਕੰਮ ਆ।
ਵਧੀਆ ਗੁਜ਼ਾਰਾ ਹੋ ਰਿਹਾ? ਬੱਚੇ ਪੜ੍ਹਦੇ ਆ?
ਬੱਚੇ, ਹਾਂ, ਬੱਚੇ ਪੜ੍ਹ ਗਏ, ਲੜਕੀ ਡੈਂਟਿਸਟ ਆ।
ਕੀ ਫਰਕ ਲੱਗਦਾ ਤੁਹਾਨੂੰ ਆਪਣੇ ਉੱਥੇ ਡੱਲੇਵਾਲ ਗੁਰਾਇਆ ਪੰਜਾਬ 'ਚ, ਇੱਥੇ ਦਾ ਉੱਥੇ ਦਾ?
ਉਹ ਤੋਂ ਹੈ ਆਪਣੀ ਧਰਤੀ ਉਹ ਆ, ਜੰਮੇ ਪਲੇ ਉੱਥੇ ਆ, ਬਟ ਹੁਣ ਕਾਰੋਬਾਰ ਇੱਥੇ ਆ, ਇੱਥੇ ਬੱਚਿਆਂ 'ਚ ਰਹਿਣਾ ਪੈਣਾ।
ਹਾਂ ਹਾਂ। ਤੁਹਾਨੂੰ ਕੀ ਲੱਗਦਾ ਵੀ ਇੱਥੇ ਕੰਮ ਕਰਕੇ ਜ਼ਿਆਦਾ ਮਨ ਨੂੰ ਤਰੱਕੀ ਹੋਈ ਕਿ ਜਾਂ ਉੱਥੇ ਵੀ ਇੱਦਾਂ ਹੀ ਸੀ?
ਨਹੀਂ, ਇੱਥੇ ਤਾਂ ਹੈ, ਇੱਥੇ ਜ਼ਿਆਦਾ ਤਰੱਕੀ ਆ, ਮਿਹਨਤ ਹਾਂ ਬਿਲਕੁਲ, ਹਾਂਜੀ।
ਇੱਥੇ ਦੀ ਸਰਕਾਰ, ਇੱਥੇ ਦੀ ਸਰਕਾਰ ਨੂੰ ਕੀ ਕਹੋਗੇ ਕੀ?
ਬਹੁਤ ਵਧੀਆ ਸਰਕਾਰ ਆ, ਬਹੁਤ ਬਹੁਤ ਵਧੀਆ ਵਧੀਆ ਚੱਲ ਰਿਹਾ ਸਭ ਕੁਛ।
ਜੀ।
ਠੀਕ ਆ, ਮਿਹਨਤ ਦਾ ਫਲ ਵਾ, ਮਿਹਨਤ ਕਰਦੇ ਆ ਉਹਦਾ ਫਲ ਮਿਲ ਰਿਹਾ ਇੱਥੇ।
ਛੱਬੀ ਭਾਜੀ, ਮੈਂ ਜਦੋਂ ਬਚਪਨ 'ਚ ਤੁਹਾਡੇ ਨਾਲ ਰਿਹਾ ਦੇਖਿਆ, ਤੁਸੀਂ ਜਿੱਥੇ ਇੱਕ ਪਾਸੇ ਖੇਤੀ ਵਿੱਚ ਬਹੁਤ ਸਖਤ ਮਿਹਨਤ ਕੀਤੀ ਤੇ ਨਾਲ ਇੱਕ ਸਹਾਇਕ ਧੰਦਾ ਵੀ ਹੁੰਦਾ ਸੀ, ਚੰਦਪਾਲ ਸਿੰਘ ਆਪਣੇ ਭਾਜੀ ਹੁਣੀ, ਤੁਸੀਂ ਰਲ ਕੇ ਰੇਤੇ ਦਾ ਕਾਰੋਬਾਰ ਕਰਦੇ ਸੀ।
ਬਹੁਤ ਬਹੁਤ ਹਾਂ। ਹੂੰ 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 ਹੂੰ। ਰੇਤੇ ਦੇ ਬਹੁਤ, ਹਾਂ।
ਤੇ ਮੈਨੂੰ ਇਹ ਦੱਸਿਓ ਵੀ ਉੱਥੇ ਦੇ ਕੰਮ ਨੂੰ ਲੈ ਕੇ ਜਿੰਨੀ ਤੁਸੀਂ ਸਖਤ ਮਿਹਨਤ ਖੇਤੀ 'ਚ ਕੀਤੀ, ਤੁਹਾਡੇ ਕੋਲ ਜ਼ਮੀਨ ਵੀ ਚੰਗੀ ਉੱਥੇ ਸੀ, ਉੱਥੇ ਕਾਮਯਾਬੀ ਜਿੰਨੀ ਮਿਲੀ ਉਹਦੇ ਮੁਕਾਬਲੇ ਇੱਥੇ ਜ਼ਿਆਦਾ ਮਿਲੀ ਜਾਂ ਕਿੱਦਾਂ?
ਹਾਂਜੀ, ਹਾਂ ਹਾਂ ਹਾਂ। ਨਹੀਂ, ਕਾਮਯਾਬੀ ਰਾਜੂ ਉੱਥੇ ਵੀ ਬਹੁਤ ਸੀਗੀ, ਪਹਿਲਾਂ ਬਹੁਤ ਸੀ ਕਾਮਯਾਬੀ ਉੱਥੇ ਵੀ, ਹੈ ਨਾ।
ਜੀ। ਠੀਕ ਹੈ
ਫਿਰ ਉੱਥੇ ਜਿੱਦਾਂ ਕੁਛ ਮਾਹੌਲ ਜਿਹਾ ਕੁਛ ਇੱਦਾਂ ਦਾ, ਜਿੱਦਾਂ ਜਿੱਦਾਂ ਜ਼ਿਆਦਾ ਸਰਕਲ ਜਿਹਾ ਬਣ ਗਿਆ। ਜਦੋਂ ਇੱਧਰ ਮੈਂ ਦਿੱਲੀ ਚਲੇ ਗਿਆ, ਉੱਥੇ ਕੋਈ ਇਹੋ ਜਿਹੇ ਲੋਕਾਂ ਨਾਲ ਮੇਲ ਚਾਲ ਹੋ ਗਿਆ।
ਜੀ। ਹਾਂ।
ਫਿਰ ਉਹ ਮੇਲ ਚਾਲ ਕਰਦੇ ਕਰਦੇ ਫਿਰ ਉਹ ਜਿੱਦਾਂ ਜਿੱਦਾਂ ਸਾਰਾ ਇਹ ਵੀ ਟਾਈਮ ਹੁੰਦਾ ਸੀ ਉਦੋਂ ਵੀ ਕਦੋਂ ਜਦੋਂ ਬੈਠ ਕੇ ਦਰਵਾਜ਼ੇ ਵਿੱਚ ਬੈਠੇ ਹੋਣਾ ਨਾ, ਵੀ ਗਿਆਨ ਦੇ ਨਿਆਣਿਆਂ ਦਾ ਕੋਈ ਕੋਈ ਟਰੈਕਟਰ ਲੰਘ ਜਾ, ਕੋਈ ਮੋਟਰਸਾਈਕਲ ਦਾ ਕੋਈ ਲੰਘਣਾ ਨਾ, ਉਹ ਫਿਰ ਉਹ ਫਿਰ ਹੌਲੀ ਹੌਲੀ ਜਿੱਦਾਂ ਕਰਦੇ ਕਰਦੇ ਵੀ ਫਿਰ ਬਾਹਰਲਾ ਭੂਤ ਸਵਾਰ ਹੋ ਗਿਆ।
ਹੂੰ
ਉਹ ਬਾਹਰਲੇ ਭੂਤ ਸਵਾਰ ਨਾ ਹੋਇਆ ਤਾਂ ਫਿਰ ਉਹ ਜੋ ਸੀਗਾ ਸਾਰਾ ਕੁਛ ਉਹ ਸਾਰਾ ਕੁਛ ਫਿਰ ਬਾਹਰ ਤੇ ਪੈਸੇ ਜਿੱਦਾਂ ਆਪਾਂ ਲੋਕਾਂ ਨੂੰ ਵਿਸ਼ਵਾਸ ਬਹੁਤ ਕਰ ਲਈਦਾ ਇੱਕ ਇੱਕ ਦੂਜੇ 'ਤੇ।
ਹੂੰ
ਫਿਰ ਉਹ ਜਿੱਦਾਂ ਵਿਸ਼ਵਾਸ ਕਰਦੇ ਕਰਦੇ ਪਤਾ ਤਿੰਨ ਚਾਰ ਚਲ ਆਪਣੇ ਬੰਦੇ ਸੀ ਜਿਹਨੇ ਪੈਸੇ ਦਵਾਏ ਦੂਏ ਹੈ ਨਾ, ਬਸ ਫਿਰ ਉੱਥੇ ਵੀ ਕਾਮਯਾਬ ਸੀ।
ਹੂੰ।
ਇੱਥੇ ਵੀ ਹੁਣ ਇੱਥੇ ਆਪਣਾ ਹੁਣ ਜਿੱਦਾਂ ਕੋਈ ਆਪਾਂ ਕੰਮ ਕਰੀਦਾ ਨਾ, ਸ਼ਾਮ ਨੂੰ ਇਹ ਪਤਾ ਵੀ ਆਪਣੇ ਘਰ ਬੈਠੇ ਹਾਂ ਕੰਮ ਕਰੀਦਾ ਨਾ, ਕੋਈ ਜਿੱਦਾਂ ਦੂਜੇ ਦਾ ਜਾਂ ਤੀਜੇ ਦਾ ਕੋਈ ਇੰਟਰਫੀਲ ਹੈ ਨਹੀਂ ਗਾ ਨਾ, ਮੌਜ ਨਾਲ ਆਪਣੀ ਜ਼ਿੰਦਗੀ ਕਰੀਦੀ ਜੀ ਦੀ ਹੈ ਨਾ। ਨਿਆਣੇ ਵੀ ਵਧੀਆ ਆ, ਸਭ ਕੁਛ ਵਧੀਆ ਨਾ, ਮਾਹੌਲ ਇੱਥੇ ਵੀ ਜਿੱਦਾਂ ਹੁਣ ਵਧੀਆ। ਜੇ ਤੁਸੀਂ ਕੰਮ ਕਰਦੇ ਨਾ, ਮੇਰੀ ਕੰਮ ਜੇ ਮਿਹਨਤ ਤੁਸੀਂ ਉੱਥੇ ਕਰਦੇ ਤਾਂ ਉੱਥੇ ਵੀ ਹੈਗਾ ਆ, ਜੇ ਮਿਹਨਤ ਇੱਥੇ ਕਰਦੇ ਇੱਥੇ ਵੀ ਇੱਥੇ ਵੀ ਫਲ ਜਿੱਦਾਂ ਜਿੱਦਾਂ ਤੁਹਾਡੀ ਮਿਹਨਤ ਕੀਤੀ ਤਾਂ ਫਲ ਮਿਲ ਜਾਂਦਾ।
ਸਹੀ ਆ।
ਹੈ ਨਾ, ਉੱਥੇ ਮਿਹਨਤ ਕੀਤੀ ਦਾ ਫਲ ਬਲ ਮਿਲੇ ਚਾਹੇ ਜਾਂ ਕੁਛ ਵੀ ਹੋ ਜਾਏ, ਕੁਛ ਵੀ ਨਾ, ਜਿੱਦਾਂ ਆਪਣੇ ਉਹ ਤੋਂ ਉਹਦਾ ਕੁਛ ਕੁਛ ਮਾਰ ਗਿਆ, ਹਾਂ, ਪੈਸੇ ਨਹੀਂ ਮਿਲਦੇ।
ਉਧਾਰ ਮਾਰ ਗਿਆ, ਪੈਸੇ ਨਹੀਂ ਟਾਈਮ ਨਾਲ ਮਿਲਣੇ, ਹਨਾ?
ਇੱਥੇ ਤੁਹਾਨੂੰ ਇਹ ਪਤਾ ਵੀ ਸ਼ਾਮ ਨੂੰ ਤੁਸੀਂ ਗਏ ਆ ਨਾ, ਇਹ ਤੁਹਾਨੂੰ ਪਤਾ ਲਿਆਉਂਗੇ ਲਿਆਉਂਗੇ ਜੇ ਤੁਸੀਂ ਮਿਹਨਤ ਕਰਦੇ ਹੋ।
ਕੋਈ ਨਾ ਕੋਈ ਲਿਆਉਂਗੇ ਕਮਾ। ਇਹ ਦੋਸਤੋ, ਅਸੀਂ ਬਚਪਨ ਦੇ ਦੋਸਤ ਹਾਂ, ਛੱਬੀ ਤੇ ਮੇਰਾ ਨਿਕਨੇਮ ਰਾਜੂ, ਤੇ ਪਿਆਰ ਨਾਲ ਅਸੀਂ ਇੱਥੇ ਆ ਕੇ ਇੱਕ ਦੂਜੇ ਦੇ ਨਾਂ ਉਹ ਬਚਪਨ ਵਾਲੇ ਲੈਂਦੇ ਹਾਂ। ਤੇ ਮੈਂ ਇਹਨਾਂ ਨੂੰ ਜਿੱਦਾਂ ਦੇਖਿਆ ਆ ਕੇ, ਵਾਕਿਆ ਹੀ ਨਹੀਂ ਮਿਹਨਤ ਇੰਨੀ ਕੀਤੀ ਆ ਬਈ ਮਿਹਨਤ ਕਰਕੇ, ਤੇ ਜਦੋਂ ਹੁਣ ਇਹਨਾਂ ਕੋਲ ਮੈਂ ਸੁੱਖ ਸਾਧਨ ਦੇਖਦਾ ਤੇ ਮੈਂ ਹੀ ਮਹਿਸੂਸ ਕੀਤਾ ਵੀ ਉੱਥੇ ਪੰਜਾਬ ਦੇ ਵਿੱਚ ਵੀ ਇਹ ਖੇਤੀਬਾੜੀ ਦੇ ਵਿੱਚ ਖੇਤੀ ਤਕਨੀਕ ਨਾਲ ਕੀਤੀ। ਇਹਨਾਂ ਕੋਲ ਸਾਧਨ ਆਮ ਲੋਕਾਂ ਨਾਲੋਂ ਬਹੁਤ ਜ਼ਿਆਦਾ ਹੁੰਦੇ ਸੀ। ਹਰ ਸਾਧਨ ਜਿਹੜਾ ਆ ਉਹ ਟਰੈਕਟਰ ਟਰਾਲੀ ਦੇ ਵਿੱਚ ਕੋਈ ਨਾ ਕੋਈ ਨਹੀਂ ਆਪਣੀ ਦਿਮਾਗੀ ਤਕਨੀਕ ਜਿਹੜੀ ਆ ਮੈਂ ਦੇਖਦਾ ਸੀ, ਬਿਲਗੇ ਵਾਲੇ ਵੀ ਦੇਖਦੇ ਹੁੰਦੇ ਸੀ ਤੇ ਕਹਿਣਾ ਬਈ ਧਰੋਈਆਂ ਦੇ ਮੁੰਡੇ ਜਿਹੜੇ ਆ ਉਹ ਕੰਮ ਨੂੰ ਦੱਬੀ ਜਾਂਦੇ ਆ।
ਆਹ ਵੀ ਹਾਂਜੀ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।